ਇੱਕ ਤੁਹਾਡੇ ਸਾਹਮਣੇ ਪੰਜਾਬ ਬੰਦ, ਉੱਤੋਂ ਕੋਹਰਾ ਡਿੱਗ ਰਿਹਾ ਤੇ ਕੜਾਕੇਦਾਰ ਠੰਡ ਤੇ ਆਵਾਜਾਈ ਬੱਸਾਂ ਦੀ ਜਿਹੜੀ ਰੋਕੀ ਗਈ ਆ, ਤੇ ਜਿਹੜੇ ਪ੍ਰਵਾਸੀ ਆਪਣੇ ਇੱਧਰ ਤੋਂ ਉੱਧਰ ਸਫ਼ਰ ਕਰਨਾ ਚਾਹ ਰਹੇ ਨੇ, ਉਹਨਾਂ ਨੂੰ ਬਹੁਤ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਤੇ ਹੁਸ਼ਿਆਰਪੁਰ ਦੀ ਕੜਾਕੇਦਾਰ ਠੰਡ, ਕਿਉਂਕਿ ਹਿਮਾਚਲ ਨਾਲ ਹੀ ਲੱਗਦਾ, ਉਹਦੇ ਕਰਕੇ ਤੁਸੀਂ ਆਹ ਪ੍ਰਵਾਸੀਆਂ ਦੇ ਹਾਲਾਤ ਦੇਖ ਸਕਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਅਵਨੀਤ ਸਿੰਘ, Sade Lok TV ਦੇ ਨਾਲ ਅੱਜ ਆਪਣੇ ਦਰਸ਼ਕਾਂ ਨੂੰ ਹੁਸ਼ਿਆਰਪੁਰ ਦੇ ਦੌਰੇ ਤੇ ਲੈ ਕੇ ਆਇਆ ਹਾਂ, ਜੋ ਕਿ ਪੰਜਾਬ ਬੰਦ ਦੌਰਾਨ ਤੁਹਾਨੂੰ ਦਿਖਾਵਾਂਗੇ ਕਿ ਸੜਕਾਂ ਦੇ ਤੇ ਲੋਕਾਂ ਦੇ ਕੀ ਹਾਲਾਤ ਚੱਲ ਰਹੇ ਹਨ। ਜਿਹੜਾ ਕਿ ਇਹ ਕਿਸਾਨਾਂ ਵੱਲੋਂ ਅੰਦੋਲਨ ਕੀਤਾ ਗਿਆ ਆ, ਇਹਦਾ ਸਰਕਾਰ ਤੇ ਕੋਈ ਖਾਸਾ ਅਸਰ ਤਾਂ ਨਹੀਂ ਲੱਗ ਰਿਹਾ, ਪਰ ਆਵਾਜਾਈ ਤੇ ਜਿਹੜੇ ਪ੍ਰਵਾਸੀ ਸਾਡੇ ਭਰਾ, ਸਾਡੇ ਵੀਰ ਨੇ, ਉਹਨਾਂ ਨੂੰ ਕਾਫੀ ਤੰਗੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਉਹ ਤੁਸੀਂ ਅੱਗੇ ਵੀਡੀਓ ਦੇ ਵਿੱਚ ਦੇਖ ਸਕਦੇ ਹੋ। ਦੋਸਤੋ, Sade Lok TV ਦੇ ਨਾਲ ਮੈਂ ਤੁਹਾਡੇ ਸਾਹਮਣੇ ਅੱਜ ਹੁਸ਼ਿਆਰਪੁਰ ਦੇ ਹਾਲਾਤ ਤੁਹਾਨੂੰ ਦਿਖਾਉਣ ਜਾ ਰਿਹਾ ਹਾਂ। ਮੇਰੇ ਨਾਲ ਪ੍ਰਵਾਸੀ ਵੀਰ ਨੇ, ਜੋ ਕਿ ਠੰਡ ਦੇ ਕਾਰਨ ਹੁਸ਼ਿਆਰਪੁਰ ਬੱਸ ਸਟੈਂਡ ਦੇ ਮੂਹਰੇ ਖੜ੍ਹੇ ਹਨ ਤੇ ਇਹ ਮੇਰੇ ਵੀਰ ਭਾਈ ਸਾਹਿਬ ਹੁਣੀ ਅੰਬਾਲਾ ਜਾਣਾ ਚਾਹੁੰਦੇ ਆ ਤੇ ਬੱਸਾਂ ਨਾ ਚੱਲਣ ਕਾਰਨ ਇਹਨਾਂ ਨੂੰ ਬੜੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਆ। ਸਰਕਾਰ ਵੱਲੋਂ ਕੋਈ ਵੀ ਪ੍ਰਬੰਧ ਨਹੀਂ ਕੀਤਾ ਗਿਆ ਇਹਨਾਂ ਦੀ ਰਿਹਾਇਸ਼ ਲਈ, ਤਾਂ ਜੋ ਇਹ ਆਪਣਾ ਠੰਡ ਦੇ ਵਿੱਚ ਵਕਤ ਗੁਜ਼ਾਰ ਸਕਣ। ਤੁਸੀਂ ਦੇਖ ਸਕਦੇ ਆ, ਇਹਨਾਂ ਨੇ ਧੂਣੀ ਬਾਲੀ ਆ ਤੇ ਧੂਣੀ ਬਾਲ ਕੇ ਇਹ ਸਾਰੇ ਆਪਣੇ ਸਮਾਨ ਦੇ ਨਾਲ ਇੱਦਾਂ ਬੈਠੇ ਆ ਤੇ ਬਹੁਤ ਹੀ ਤੰਗੀ ਦਾ ਇਹਨਾਂ ਨੂੰ ਸਾਹਮਣਾ ਕਰਨਾ ਪੈ ਰਿਹਾ ਆ। ਤੇ ਭਾਈ, ਤੁਸੀਂ ਕੁਝ ਕਹਿਣਾ ਚਾਹੋਗੇ ਜਿਹੜਾ ਇਹ ਧਰਨਾ ਦਿੱਤਾ ਗਿਆ ਕਿਸਾਨਾਂ ਵੱਲੋਂ, ਉਹਦੇ ਬਾਰੇ?
ਹਾਂਜੀ ਭਾਜੀ।
ਕਿੱਦਾਂ, ਤੁਹਾਨੂੰ ਕੋਈ ਤਕਲੀਫ?
ਆਹੋ, ਬਹੁਤ ਪ੍ਰੋਬਲਮ ਬਹੁਤ ਹੀ ਹੈ, ਉੱਥੇ ਜਾਣਾ ਹੈ।
ਹਾਂਜੀ।
ਗੜਦੀਵਾਲਾ।
ਗੜਦੀਵਾਲਾ ਜਾਣਾ ਹੈ?
हाँ जी, सुबह से बैठे हुए हैं ਇੱਥੇ।
सुबह से बैठे हुए
ठंड में बहुत बड़ी दिक्कत है ਕਿ ਇੱਥੇ ਧੂਣੀ ਚੱਲੀ तो ਇੱਥੇ ਅੱਗ ਸੇਕ ਰਹੇ।
ਚਲੋ ਠੀਕ ਆ ਜੀ, ਆਪਾਂ ਤੁਹਾਡੀ ਗੱਲ ਵੱਧ ਤੋਂ ਵੱਧ ਸਰਕਾਰ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ ਤੇ ਦੇਖਾਂਗੇ ਕਿੱਥੇ ਤੱਕ ਤੁਹਾਡੀ ਇਹ ਗੱਲ ਜਿਹੜੀ ਆ ਪਹੁੰਚਦੀ ਹੈ ਸਰਕਾਰ ਤੱਕ ਤੇ ਕੀ ਐਕਸ਼ਨ ਲਿਆ ਜਾਂਦਾ ਆ। ਧੰਨਵਾਦ। ਮੈਂ ਅਵਨੀਤ ਸਿੰਘ, Sade Lok TV ਦੇ ਨਾਲ, ਤੇ ਮੇਰੇ ਨਾਲ ਕੈਮਰਾਮੈਨ ਤਰਨਜੋਤ ਸਿੰਘ। ਸਤਿ ਸ਼੍ਰੀ ਅਕਾਲ।